ਅਰਜ਼ੀ ਦੇਣ ਆਏ ਹਾਂ ਕਿ ਜੋ ਗਲਤੀਆਂ ਹੋਈਆਂ ਉਹਨਾਂ ਦੀ ਠੀਕ ਹੈ ਖਿਮਾ ਜਾਚਕ ਲਈ ਅਸੀਂ ਆਏ ਹਾਂ।
ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।
ਪਰ ਬੀਬੀ ਜੀ, ਮੰਨਦੇ ਹੋ ਭੁੱਲਾਂ ਚੁੱਕਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ?
ਸਾਰਾ ਕੁਝ ਦੱਸ ਦਿਆਂਗੇ ਤੁਹਾਨੂੰ।
ਨਹੀਂ, ਗਲਤੀਆਂ ਹੋਈਆਂ ਨੇ।
ਅੱਜ ਅਕਾਲ ਤਖ਼ਤ ਸਾਹਿਬ ਤੇ ਆਣਾ ਪਿਆ।
ਇਹ ਤਾਂ ਉਹਦੇ ਡਿਪੈਂਡ ਕਰਦਾ ਨਾ, ਇਹ ਤਾਂ ਉਹਦੇ ਡਿਪੈਂਡ ਕਰਦਾ, ਮੁਝੇ ਮਾਫੀ ਮੰਗਣੀ।
ਮੰਨਦੇ ਹੋ ਮਾਫੀ ਮੰਗਣ ਦੇ ਵਿੱਚ ਜ਼ਿਆਦਾ ਦੇਰ ਹੋ ਗਈ?
ਅੱਜ ਹੋਰ ਕੋਈ ਨਹੀਂ, ਅੱਜ ਸਿਰਫ ਪਿਛਲੇ ਸਮੇਂ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਦੀ ਅਸੀਂ ਮਾਫੀ।
ਤੁਸੀਂ ਮੰਨਦੇ ਗਲਤੀਆਂ ਹੋਈਆਂ ਕਾਫੀ ਜ਼ਿਆਦਾ?
ਅਸੀਂ ਗੁਰੂ ਨੂੰ ਸਮਰਪਿਤ ਹੋਣ ਵਾਸਤੇ ਆਏ ਹਾਂ ਜੀ, ਹੋਰ ਕੋਈ ਗੱਲ ਨਹੀਂ।
ਪਰ ਬੀਬੀ ਜੀ, ਜਿਸ ਤਰੀਕੇ ਦੇ ਨਾਲ ਜੋ ਕਿਹਾ ਜਾ ਰਿਹਾ ਕਿ ਪਹਿਲਾਂ ਭੁੱਲਾਂ ਚੁੱਕਾਂ ਹੋਈਆਂ ਨੇ,
ਇੱਕ ਅਸੀਂ ਗੁਰੂ ਸਾਹਿਬ ਦੇ ਅੱਗੇ ਅਰਦਾਸ
ਪਰ ਬੀਬੀ ਜੀ, ਮੰਨਦੇ ਹੋ ਭੁੱਲਾਂ ਚੁੱਕਾਂ ਹੋਈਆਂ ਨੇ, ਗਲਤੀਆਂ ਹੋਈਆਂ ਨੇ?
ਆ ਗਈ ਕਿ ਅੱਜ
ਸਾਰਾ ਕੁਝ ਦੱਸ ਦਿਆਂਗੇ ਤੁਹਾਨੂੰ।
ਨਹੀਂ, ਗਲਤੀਆਂ ਹੋਈਆਂ ਨੇ।
ਅੱਜ ਅਕਾਲ ਤਖ਼ਤ ਸਾਹਿਬ ਤੇ ਆਣਾ ਪਿਆ।
ਸੁਖਬੀਰ ਸਿੰਘ
ਇੰਨੀ ਕੀ ਲੋੜ ਪੈ ਗਈ ਕਿ ਇਹੋ ਜਿਹੇ ਹਾਲਾਤ ਬਣ ਗਏ ਨੇ ਕਿ ਅਕਾਲ ਤਖ਼ਤ ਸਾਹਿਬ ਤੇ ਆ ਕੇ ਰਾਜੀਨਾਮਾ ਕਰਾਉਣਾ ਪਿਆ?
ਸਾਰਾ ਕੁਝ ਦੇ ਦਿਆਂਗੇ।
ਬੀਬੀ ਜੀ, ਸੁਖਬੀਰ ਸਿੰਘ ਬਾਦਲ ਹਜੇ ਤੱਕ ਮੰਨ ਨਹੀਂ ਰਹੇ ਕਿ
ਤੁਹਾਨੂੰ ਵੀ ਪਤਾ ਹੈ ਸਾਰੀ ਚੀਜ਼ਾਂ ਦਾ, ਪਰ ਆਖਿਰਕਾਰ ਕਿਹੜੇ ਐਸੇ ਕਾਰਨ ਬਣ ਗਏ?
ਮੈਂ ਕਿਹਾ ਜੀ, ਸਾਰੇ ਠਹਿਰ ਕੇ ਦੱਸਦੇ, ਪਹਿਲਾਂ ਸਾਨੂੰ ਗੁਰੂ ਸਾਹਿਬ ਦੇ ਕੋਲ ਤੇ ਚੱਲ ਜਾਣ ਦਿਓ।
ਠੀਕ ਹੈ, ਆਪਣਾ ਬੰਦਾ। ਲਿਖਤੀ ਤੌਰ ਤੇ ਅਰਜ਼ੀ ਦੇਣ ਆਏ ਹਾਂ ਕਿ ਜੋ ਗਲਤੀਆਂ ਹੋਈਆਂ ਉਹਨਾਂ ਦੀ ਠੀਕ ਹੈ ਖਿਮਾ ਜਾਚਕ ਲਈ ਅਸੀਂ ਆਏ ਹਾਂ। ਮੈਂ ਸਮਝਦਾ ਕਿ ਫਿਰ ਅੱਗੇ ਜਥੇਦਾਰ
ਇੱਕ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਨਾਲ ਉਹਨੇ ਗੱਲਬਾਤ ਹੋਈ, ਉਹ ਕਹਿੰਦੇ ਮੈਨੂੰ ਕਿਸੇ ਨੇ ਹਲੇ ਅਪਰੋਚ ਨਹੀਂ ਕੀਤਾ। ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ ਕਿ ਉਹਨਾਂ ਦੇ ਪ੍ਰਧਾਨ?
ਦੇਖੋ, ਅੱਜ ਤਾਂ ਸਿਰਫ ਅਸੀਂ ਇਹ ਅਰਜ਼ੀ ਦੇ ਕੇ ਪਹਿਲਾਂ ਮਾਫੀ ਲੈ ਕੇ ਗੁਰੂ ਤੋਂ, ਗੁਰੂ ਦੇ ਪੰਥ ਤੋਂ, ਕਿਉਂਕਿ ਗੁਰੂ ਤੇ ਗੁਰੂ ਪੰਥ ਨਾਰਾਜ਼ ਆ ਕਿਸੇ ਤਰ੍ਹਾਂ ਕਿਸੇ ਤਰ੍ਹਾਂ ਸਾਡੀ ਪਾਰਟੀ ਨਾਲ, ਜਿਸ ਕਰਕੇ ਬਾਰ-ਬਾਰ ਗੁਰੂ ਦਾ ਪੰਥ ਫਤਵਾ ਦੇ ਰਿਹਾ। ਇਸ ਲਈ ਅਸੀਂ ਉਹ ਪਹਿਲਾਂ ਖਿਮਾ ਮੰਗਾਂਗੇ, ਫਿਰ ਗੁਰੂ ਤੋਂ ਸੁਮੱਤ ਤੇ ਸ਼ਕਤੀ ਦੀ ਅਰਦਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਲਈ ਜੋ ਵੀ ਵਿਉਂਤ ਵਿਧੀ ਆ, ਉਹਦੇ ਲਈ ਅਸੀਂ ਵਿਦਵਾਨਾਂ ਕੋਲ ਵੀ, ਮਹਾਂਪੁਰਖਾਂ ਕੋਲ ਵੀ ਜਾਵਾਂਗੇ।
ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕਿਹਾ ਕਿ ਜੇਕਰ ਮੇਰੇ ਤੱਕ ਪਹੁੰਚ ਕਰਦੇ ਤਾਂ ਮੈਂ ਵਿਚਾਰ ਕਰ ਸਕਦਾ।
ਜ਼ਰੂਰ ਜਾਵਾਂਗੇ, ਸਾਰਿਆਂ ਕੋਲ ਜਾਵਾਂਗੇ। ਜਿਹੜਾ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਮਜ਼ਬੂਤ ਕਰਨ ਲਈ ਯੋਗਦਾਨ ਪਾ ਸਕੇਗਾ, ਉਹਦੇ ਤੱਕ ਜ਼ਰੂਰ ਪਹੁੰਚ ਕਰਾਂਗੇ।
ਪਰ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ
ਪਰ ਉਹ ਤੋਂ ਪਹਿਲਾਂ ਅਸੀਂ ਮਾਫੀ ਲੈ ਕੇ ਫੇਰ ਹੀ ਤੁਰਾਂਗੇ।
ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦਾ ਦੋ ਫਾੜ ਹੋਣਾ।
ਲਫ਼ਜ਼ ਲੱਗ ਗਿਆ ਬਾਗੀ ਧੜਾ, ਬਾਗੀ ਤੁਸੀਂ ਬਗਾਵਤੀ ਹੋ।
ਅਸੀਂ ਨਾ ਬਾਗੀਆਂ ਨਾ ਬਗਾਵਤ ਆ, ਅਸੀਂ ਤਾਂ ਬਲਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਾ ਬਾਗੀ ਆ। ਸ੍ਰੀ ਅਕਾਲ ਤਖਤ ਸਾਹਿਬ ਤੇ ਜਾ ਕੇ ਮਾਫੀ ਮੰਗਣੀ ਬਾਗੀ ਆ। ਸ੍ਰੀ ਅਕਾਲ ਤਖਤ ਸਾਹਿਬ ਤੋਂ ਗੁਰੂ ਅੱਗੇ, ਗੁਰੂ ਪੰਥ ਅੱਗੇ ਅਰਦਾਸ ਕਰਨਾ ਕਿ ਸੁਮੱਤ ਤੇ ਸ਼ਕਤੀ ਬਖਸ਼ੇ ਗੁਰੂ ਤੇ ਗੁਰੂ ਦਾ ਪੰਥ ਕਿ ਅੱਗੇ ਤੋਂ ਗਲਤੀਆਂ ਨਾ ਹੋਣ, ਅੱਗੇ ਤੋਂ ਪਾਰਟੀ ਤਕੜੀ ਮਜ਼ਬੂਤ ਹੋਵੇ, ਇਹ ਕੋਈ ਬਾਗੀਪਣਾ? ਸੋ ਮੈਂ ਸਮਝਦਾ ਪ੍ਰੈਸ ਤੇ ਮੀਡੀਆ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਕਿ ਬਾਗੀ ਤਾਂ ਉਹ ਨੇ ਜਿਹੜਾ ਕੋਈ ਪਾਰਟੀ ਦਾ ਮਤਲਬ ਕਮਜ਼ੋਰ ਕਰਨ ਲਈ ਜਾਏਗਾ, ਅਸੀਂ ਤਾਂ ਪਾਰਟੀ ਨੂੰ ਮਜ਼ਬੂਤ ਕਰਨ ਲਈ ਜਾਵਾਂਗੇ।
ਇੱਕ ਚੰਦੂਮਾਜਰਾ ਸਾਹਿਬ, ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕਿਹਾ ਕਿ ਅਕਾਲੀ ਦਲ ਦਾ ਦੋ ਫਾੜ ਹੋਣਾ ਬਹੁਤ ਮੰਦਭਾਗੀ ਗੱਲ ਹੈ, ਬੰਦ ਕਮਰੇ 'ਚ ਬੈਠ ਕੇ ਗੱਲ ਸਾਰੀ ਜਿਹੜੀ ਸੁਲਝਾ ਲੈਣੀ ਚਾਹੀਦੀ ਹੈ।
ਕਿਹਨੇ ਕਿਹਾ ਇਹ?
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ।
ਨਹੀਂ, ਉਹ ਤਾਂ ਚਲੋ ਅਸੀਂ ਤਾਂ ਅੱਜ ਤਾਂ ਕੋਈ ਪਾਰਟੀ ਥੋੜ੍ਹੀ, ਅੱਜ ਤਾਂ ਸਿਰਫ ਅਸੀਂ ਕਿਸੇ ਦੀ ਅਰਜ਼ੀ ਖਿਮਾ ਜਾਚਕਾ ਲਈ ਜਾ ਰਹੇ ਹਾਂ। ਇਹ ਤੋਂ ਬਾਅਦ ਤਾਂ ਕੁਛ ਨਹੀਂ।
ਪਰ ਅਕਾਲੀ ਦਲ ਵੱਲੋਂ ਕਿਹਾ ਜਾ ਰਿਹਾ ਤੁਹਾਨੂੰ ਸਭ ਕੁਝ ਮਿਲ ਗਿਆ, ਪਰ ਫੇਰ ਵੀ ਤੁਸੀਂ ਅੱਜ ਜਿਹੜੀਆਂ ਗੱਲਾਂ ਕਰ ਰਹੇ ਹੋ।
ਅਕਾਲੀ ਦਲ ਦੇ ਪ੍ਰਧਾਨ ਦੇ ਲਈ ਵੀ ਮੰਗ ਕੀਤੀ ਜਾਏਗੀ ਜਥੇਦਾਰ ਉਹਨਾਂ ਤੋਂ।
ਮੈਂ ਸਮਝਦਾ ਇਹਦੇ 'ਚ ਮਿਲਣ ਮਿਲਾਉਣ ਵਾਲੀ ਤਾਂ ਗੱਲ ਹੀ ਨਹੀਂ। ਅਸੀਂ ਤਾਂ ਕਿਤੇ ਨਾ ਕਿਤੇ ਗੁਰੂ ਤੇ ਗੁਰੂ ਦਾ ਪੰਥ ਸਾਡੇ ਤੋਂ ਨਾਰਾਜ਼ ਹੈ, ਤਾਂ ਹੀ ਵਾਰ-ਵਾਰ ਫਤਵਾ ਅਕਾਲੀ ਦਲ ਦੇ ਉਲਟ ਦਿੱਤਾ ਜਾ ਰਿਹਾ।
ਅਕਾਲੀ ਦਲ ਪ੍ਰਧਾਨ ਤੋਂ ਵੀ ਮੰਗ ਕਰੋਗੇ ਸਿੰਘ ਸਾਹਿਬ ਕੀ ਕਾਰਵਾਈ ਕੀਤੀ ਜਾਵੇ?
ਉਹਦੇ ਲਈ ਅਸੀਂ ਤਾਂ ਜੋ ਗਲਤੀਆਂ ਹੋਈਆਂ ਪਿੱਛੇ, ਜੋ ਕਮੀਆਂ ਰਹੀਆਂ ਪਿੱਛੇ, ਉਹਨਾਂ ਨੂੰ ਦੂਰ ਕਰਨ ਲਈ ਮਾਲਕ ਗੁਰੂ ਅੱਗੇ ਅਰਦਾਸ ਕਰਨੀ ਹੈ ਕਿ ਸਮੱਤ ਬਖਸ਼ੇ ਗੁਰੂ ਸਾਨੂੰ ਸ਼ਕਤੀ ਬਖਸ਼ੇ।
ਸਿੰਘ ਸਾਹਿਬ ਦੇ ਕੋਲੋਂ ਮੰਗ ਕੀਤੀ ਜਾਏਗੀ ਕਿ ਪਾਰਟੀ ਦੇ ਪ੍ਰਧਾਨ ਦੇ ਖਿਲਾਫ ਵੀ ਜਿਹੜੀ ਪੰਥਕ ਰਵਾਇਤਾਂ ਮੁਤਾਬਕ ਕਾਰਵਾਈ ਹੋਵੇ।
ਦੇਖੋ, ਇਹ ਤਾਂ ਅਸੀਂ ਜੋ ਪਿੱਛੇ ਗਲਤੀਆਂ ਹੋਈਆਂ ਉਹਨਾਂ ਅਸੀਂ ਆਪਣੀ ਗਲਤੀ ਦੀ ਮਾਫੀ ਮੰਗਣ ਆਏ ਆ। ਕਿਸੇ ਨੇ ਮੰਗਣੀ ਹੈ ਜਾਂ ਨਹੀਂ ਮੰਗਣੀ, ਇਹ ਉਹ ਤੇ ਡਿਪੈਂਡ ਕਰਦਾ।
ਪਰ ਪਹਿਲਾਂ ਕਿਉਂ ਨਹੀਂ ਮੰਗੀ ਗਈ ਮਾਫੀ? ਪਹਿਲਾਂ ਵੀ ਮੰਗ ਸਕਦੇ ਸੀਗੇ, ਕਾਫੀ ਸਮਾਂ ਹੋ ਗਿਆ, ਇੰਨੇ ਸਮੇਂ ਤੋਂ ਬਾਅਦ ਅੱਜ ਹੀ ਕਿਉਂ ਯਾਦ ਆਇਆ?
ਇੱਧਰ ਜਾਣਾ ਹੀ ਇੱਧਰ ਇੱਧਰ ਇੱਧਰ।
ਜਦੋਂ ਇਹੀ ਤਾਂ ਅਸੀਂ ਗੱਲ ਕਰਨ ਆਏ ਆ, ਅਸੀਂ ਤਾਂ ਕਹਿਣ ਆਏ ਆ ਵੀ ਪਹਿਲਾਂ ਜੇ ਪਹਿਲਾਂ ਮੰਗੀ ਹੁੰਦੀ ਤਾਂ ਗੁਰੂ ਦਾ ਖਾਲਸਾ ਨਾ ਨਾਰਾਜ਼ ਹੁੰਦਾ।
ਸਾਬਕਾ ਜਥੇਦਾਰ ਦੇ ਖਿਲਾਫ ਵੀ ਸਮੇਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਪਰ ਤੁਸੀਂ ਵੀ ਉਸ ਟਾਈਮ ਹਿੱਸੇਦਾਰ ਸੀਗੇ, ਉਦੋਂ ਕਿਉਂ ਨਹੀਂ ਤੁਸੀਂ?
ਅਸੀਂ ਤਾਂ ਹੀ ਤਾਂ ਅਸੀਂ ਆਏ ਆ, ਤਾਂ ਹੀ ਤਾਂ ਅਸੀਂ ਕਹਿਣ ਆਏ ਆ ਜੇ ਅਸੀਂ ਉਦੋਂ ਮੰਗ ਇਹੀ ਗਲਤੀ ਅਸੀਂ ਸਾਤੋਂ ਜਿਹੜੀ ਹੋਈ ਆ ਉਹਦੀ ਤਾਂ ਮਾਫੀ ਮੰਗਣੀ ਆ।
ਹੂੰ ਉਦੋਂ ਕਿਉਂ ਨਹੀਂ ਬੋਲੇ ਫਿਰ? ਉਦੋਂ ਕਿਉਂ ਨਹੀਂ ਬੋਲੇ? ਕਾਫੀ ਸਮਾਂ ਹੋ ਗਿਆ ਨਾ ਹੁਣ ਤੇ। ਕਿਉਂ ਕੀ ਲੱਗਦਾ ਨਹੀਂ ਸਾਬਕਾ ਜਥੇਦਾਰ ਸਾਹਿਬ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ ਹੈ ਜੀ, ਜਿਨ੍ਹਾਂ ਨੇ
ਇਹ ਤਾਂ ਉਹ ਤੇ ਡਿਪੈਂਡ ਕਰਦਾ ਨਾ, ਇਹ ਤਾਂ ਉਹਦੇ ਡਿਪੈਂਡ ਕਰਦਾ, ਉਹ ਤੇ ਮਾਫੀ ਮੰਗਣੀ ਹੈ ਨਹੀਂ ਕਰਨੀ।
ਪਰ ਮੰਨਦੇ ਹੋ ਮਾਫੀ ਮੰਗਣ ਦੇ ਵਿੱਚ ਜ਼ਿਆਦਾ ਦੇਰ ਹੋ ਗਈ ਹੁਣ?
ਅੱਜ ਹੋਰ ਕੋਈ ਨਹੀਂ, ਅੱਜ ਸਿਰਫ ਪਿਛਲੇ ਸਮੇਂ ਵਿੱਚ ਜਿਹੜੀਆਂ ਗਲਤੀਆਂ ਹੋਈਆਂ ਉਹਨਾਂ ਦੀ ਅਸੀਂ ਮਾਫੀ ਮੰਗਣੀ।
ਤੁਸੀਂ ਮੰਨਦੇ ਗਲਤੀਆਂ ਹੋਈਆਂ ਕਾਫੀ ਜ਼ਿਆਦਾ?
ਤਾਂ ਹੀ ਤਾਂ ਆਏ ਹਾਂ, ਹੋਰ ਕੀ ਕਰਨਾ ਆਏ ਅਸੀਂ?
ਜੀ ਕੀ ਲੱਗਦਾ ਜੀ ਸਾਬਕਾ ਜਥੇਦਾਰ ਦੇ ਖਿਲਾਫ ਵੀ ਕਾਰਵਾਈ ਹੋਣੀ ਚਾਹੀਦੀ, ਜਿਨ੍ਹਾਂ ਵੱਲੋਂ ਉਸ ਸਮੇਂ ਜਿਹੜੀਆਂ ਮਾਫੀਆਂ ਦਿੱਤੀਆਂ ਗਈਆਂ? ਔਰ ਜੀ ਗਲਤੀਆਂ ਕਿਹੜੀਆਂ ਸਨ ਜਿਨ੍ਹਾਂ ਦੀ ਮਾਫੀ ਮੰਗਣ ਜਾ ਰਹੇ ਹੋ?
ਨਹੀਂ, ਅਸੀਂ ਚਿੱਠੀ ਅਸੀਂ ਅਸੀਂ ਚਿੱਠੀ ਲਿਖੀ ਆ, ਉਹ ਚਿੱਠੀ ਤੁਹਾਨੂੰ ਜਾਰੀ ਕਰਦਾ ਜੀ।
ਜੀ
ਜੋ ਜੋ ਗਲਤੀਆਂ ਹੋਈਆਂ ਪਿੱਛੇ, ਜਿਨ੍ਹਾਂ ਦੀ ਅਸੀਂ ਕਹਿੰਦੇ ਵੀ ਗਲਤੀਆਂ ਹੋਈਆਂ।
ਚੰਦੂਮਾਜਰਾ ਜੀ, ਕਿਸੇ ਅਕਾਲੀ ਦਲ ਨੇ ਪਹਿਲਾਂ ਕਿਹਾ ਜਾਣੇ ਅਣਜਾਣੇ, ਕੀ ਤੁਹਾਨੂੰ ਪਤਾ ਜੀ ਕਿਹੜੀਆਂ ਜਾਣੇ ਅਣਜਾਣੇ ਸੀ ਉਹ?
ਉਹ ਅਸੀਂ ਲਿਖਤੀ
ਆ ਕੇ ਕਰਦੇ ਹਾਂ ਜੀ, ਆ ਕੇ ਕਰਦੇ ਹਾਂ ਜੀ, ਬਾਕੀ ਗੱਲ ਜੀ।
ਅਸੀਂ ਆ ਕੇ ਦੇ ਰਹੇ ਹਾਂ।
ਇਹ ਤੁਹਾਨੂੰ ਤੁਸੀਂ ਦੱਸੋ ਨਾ, ਜਾਣੇ ਅਣਜਾਣੇ ਕਿਹੜੀਆਂ ਗਲਤੀਆਂ ਸੀ ਤੁਹਾਡੀਆਂ? ਕਿਹੜੀਆਂ ਜਾਣੇ ਅਣਜਾਣੇ ਗਲਤੀਆਂ?
ਇਹ ਅਸੀਂ ਲਿਖਤੀਆਂ, ਉਹ ਲਿਖਤੀਆਂ ਚਿੱਠੀ 'ਚ, ਚਿੱਠੀ ਲਿਖਤੀਆਂ, ਜਿਹੜੀਆਂ ਗਲਤੀਆਂ ਹੋਈਆਂ ਉਹ ਚਿੱਠੀ 'ਚ ਅਸੀਂ ਲਿਖਤੀਆਂ ਤੇ ਉਹਨਾਂ ਦਾ ਜ਼ਿਕਰ ਕੀਤਾ ਸੀ ਵਿਸ਼ੇਸ਼ ਤੌਰ ਤੇ।
ਜੀ ਜੀ।
ਤੇ ਅੱਗੇ ਕੀ ਕਰਨਾ ਜਥੇਦਾਰ ਸਾਹਿਬ ਤੇ ਡਿਪੈਂਡ ਕਰਦਾ।
ਪਰ ਲੱਗਦਾ ਨਹੀਂ ਕਿ ਜ਼ਿਆਦਾ ਦੇਰ ਹੋ ਗਈ ਚੰਦੂਮਾਜਰਾ ਸਾਹਿਬ, ਕਿਉਂਕਿ ਕਾਫੀ ਪਹਿਲਾਂ ਸਮਾਂ ਵੀ ਆਪਾਂ ਮੰਗ।
ਜਿਵੇਂ ਕਹਿੰਦੇ ਦੇਰ ਆਏ ਦਰੁਸਤ ਆਏ, ਤੇ ਮਤਲਬ ਜੇ ਦੇਰੀ ਹੋਈ ਆ ਤਾਂ ਹੀ ਤਾਂ ਵਾਰ-ਵਾਰ ਨੁਕਸਾਨ ਉਠਾਉਣਾ ਪਿਆ ਪਾਰਟੀ ਨੂੰ।
ਪਰ ਮਾਫੀ ਹੋਰ ਕਿਹਨੂੰ ਕਿਹਨੂੰ ਮੰਗਣੀ ਚਾਹੀਦੀ ਹੈ ਵੀ ਦੱਸੋ ਨਾ, ਨਾਮ ਦੱਸੋ ਕਿਹੜੇ ਕਿਹੜੇ ਬੰਦੇ ਨੂੰ ਮਾਫੀ
ਮਤਲਬ ਹੁਣ
ਇਹ ਤੁਹਾਨੂੰ
ਮੰਗਣੀ ਚਾਹੀਦੀ।
ਭਾਗੀਦਾਰ ਹੋਰ ਕੌਣ ਕੌਣ ਹੈ?
ਇਹ ਚਿੱਠੀ ਦੇ ਵਿੱਚ ਅਸੀਂ ਸਾਰਾ ਲਿਖਤਾ।
ਜੀ
ਅਸੀਂ ਤਾਂ ਆਪਣੇ ਆਪ ਨੂੰ ਮੰਨਦੇ ਆ ਤੇ ਬਾਕੀ ਚਿੱਠੀ ਵਿੱਚ ਅਸੀਂ ਲਿਖਤਾ ਸਾਰਾ ਕੁਝ।
ਜੀ।
ਚਲੋ।
ਤਾਂ ਜੀ।